ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਲੁਧਿਆਣਾ ਦੇ ਸਸਰਾਲੀ ਪਿੰਡ 'ਚ ਧੂਸੀ ਬੰਨ੍ਹ ਦੀ ਮਿੱਟੀ ਖਿਸਕਣ ਨਾਲ ਸਤਲੁਜ ਦਰਿਆ ਦਾ ਪਾਣੀ ਖੇਤਾਂ 'ਚ ਵੜਿਆ। ਡੀਸੀ ਹਿਮਾਂਸ਼ੂ ਜੈਨ ਨੇ ਕਿਹਾ, ਸਥਿਤੀ ਕੰਟਰੋਲ ਹੇਠ, ਲੋਕ ਅਫਵਾਹਾਂ ਤੇ ਨਾ ਕਰਨ ਵਿਸ਼ਵਾਸ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਸ਼ਿਵਰਾਜ ਚੌਹਾਨ ਦੇ ਬਿਆਨ ਤੇ ਦਿੱਤੀ ਤਿੱਖੀ ਪ੍ਰਤੀਕਿਰਿਆ। ਬਰਿੰਦਰ ਗੋਇਲ ਨੇ ਕਿਹਾ ਕਿ ਕੇਂਦਰੀ ਮੰਤਰੀ ਦਾ ਬਿਆਨ ਪੂਰੀ ਤਰ੍ਹਾਂ ਨਾਲ ਰਾਜਨੀਤਿਕ, ਇਹ ਭੋਰਾ ਵੀ ਸੱਚਾਈ ਨਹੀਂ। ਤਰੁਣਪ੍ਰੀਤ ਸੌਂਦ ਨੇ ਫਾਜ਼ਿਲਕਾ 'ਚ ਹੜ੍ਹ ਨਾਲ ਹੋਈ ਤਬਾਹੀ ਬਾਰੇ ਦਿੱਤੀ ਜਾਣਕਾਰੀ। ਸੌਂਦ ਨੇ ਕਿਹਾ ਕਿ ਹੜ੍ਹ ਨਾਲ 30 ਪਿੰਡਾਂ ਦੇ 24,930 ਲੋਕ ਹੋਏ ਪ੍ਰਭਾਵਿਤ, ਜਿਨ੍ਹਾਂ 'ਚੋਂ 4202 ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਮਨੀਸ਼ ਸਿਸੋਦੀਆ ਨੇ ਮੁੱਖ ਮੰਤਰੀ Bhagwant Mann ਦੀ ਸਿਹਤ ਬਾਰੇ ਦਿੱਤੀ ਮੀਡੀਆ ਨੂੰ ਜਾਣਕਾਰੀ। ਸਿਸੋਦੀਆ ਨੇ ਕਿਹਾ, ਮਾਨ ਦੀ ਹਾਲਤ 'ਚ ਹੋਇਆ ਕੁਝ ਸੁਧਾਰ, ਡਾਕਟਰ ਉਹਨਾਂ ਨੂੰ 2 ਦਿਨ ਹੋਰ ਹਸਪਤਾਲ 'ਚ ਰੱਖਣਗੇ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਕੀਤਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਇਸ ਦੌਰਾਨ Raja Warring ਨੇ ਹੜ੍ਹ ਨੂੰ ਲੈ ਕੇ ਕੇਂਦਰ ਅਤੇ ਮਾਨ ਸਰਕਾਰ ਤੇ ਕੱਸੇ ਤਿੱਖੇ ਨਿਸ਼ਾਨੇ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਹੜ੍ਹਾਂ ਦਾ ਕਹਿਰ ਜਾਰੀ ਹੈ। ਇਸੇ ਦੌਰਾਨ ਚੰਡੀਗੜ੍ਹ ਮੌਸਮ ਕੇਂਦਰ ਨੇ ਪੂਰੇ ਸੂਬੇ 'ਚ ਮੀਂਹ ਦਾ ਫਲੈਸ਼ ਅਲਰਟ ਜਾਰੀ ਕੀਤਾ ਹੈ। ਲੁਧਿਆਣਾ ਦੇ ਸਸਰਾਲੀ ਪਿੰਡ 'ਚ ਧੂਸੀ ਬੰਨ੍ਹ ਦੀ ਮਿੱਟੀ ਖਿਸਕਣ ਨਾਲ ਸਤਲੁਜ ਦਰਿਆ ਦਾ ਪਾਣੀ ਖੇਤਾਂ 'ਚ ਆ ਗਿਆ। ਇਸ ਤੋਂ ਬਾਅਦ ਫੌਜ ਨੂੰ ਬੁਲਾਇਆ ਗਿਆ। ਹੁਣ ਤੱਕ ਧੂਸੀ ਬੰਨ੍ਹ ਨੂੰ ਬਚਾਉਣ ਦਾ ਕੰਮ ਫੌਜ ਅਤੇ ਪ੍ਰਸ਼ਾਸਨ ਮਿਲ ਕੇ ਕੰਮ ਕਰ ਰਹੇ ਨੇ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਸਸਰਾਲੀ ਪਿੰਡ ਦੀ ਸਥਿਤੀ ਤੇ ਅਪਡੇਟ ਦਿੰਦੇ ਹੋਏ ਦੱਸਿਆ ਕਿ ਹਾਲਾਤ ਪੂਰੀ ਤਰ੍ਹਾਂ ਕੰਟਰੋਲ 'ਚ ਨੇ। ਧੂਸੀ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਤੇਜ਼ੀ ਨਾਲ ਅਤੇ 24 ਘੰਟੇ ਜਾਰੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਵਿਸ਼ਵਾਸ ਨਾ ਕਰਨ। ਦੱਸ ਦਈਏ ਕਿ ਡੀਸੀ ਹਿਮਾਂਸ਼ੂ ਜੈਨ ਖੁਦ ਵੀ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਨੌਜਵਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਇੱਥੇ ਸਸਰਾਲੀ ਪਿੰਡ 'ਚ ਹੀ ਖੜ੍ਹੇ ਹਾਂ ਅਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ। ਸਿਚੁਏਸ਼ਨ ਨਾਰਮਲ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡਾ ਕੰਮ ਇੱਥੇ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਜੇ ਤੁਸੀਂ ਸਾਡੀ ਮਦਦ ਕਰ ਸਕਦੇ ਹੈ ਲੇਬਰ ਦੇ ਰਾਹੀਂ, ਮਿੱਟੀ ਦੇ ਬੈਗਸ ਦੇ ਰਾਹੀਂ, ਉਹਦੇ ਰਾਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਹੈ। ਉਹ ਇੱਥੇ ਜੇ ਤੁਸੀਂ ਪਹੁੰਚਾ ਸਕਦੇ ਹੋ, ਪਹੁੰਚਾ ਦਿਓ ਤੇ ਉਹਦੇ ਰਾਹੀਂ ਸਾਡੀ ਮਦਦ ਹੋ ਜੂਗੀ। ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ, ਪ੍ਰਸ਼ਾਸਨ ਸਾਰਾ ਇੱਥੇ ਲੱਗਿਆ ਪਿਆ ਹੈ। ਧੰਨਵਾਦ।
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੋਂ ਬਾਅਦ ਕਿਹਾ ਸੀ ਕਿ ਇਹ ਹੜ੍ਹ ਨਾਜਾਇਜ਼ ਮਾਈਨਿੰਗ ਕਾਰਨ ਆਏ ਨੇ। ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕੇਂਦਰੀ ਮੰਤਰੀ ਦੇ ਇਸ ਬਿਆਨ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਬਰਿੰਦਰ ਗੋਇਲ ਨੇ ਕਿਹਾ ਕਿ ਸ਼ਿਵਰਾਜ ਚੌਹਾਨ ਦਾ ਬਿਆਨ ਪੂਰੀ ਤਰ੍ਹਾਂ ਨਾਲ ਰਾਜਨੀਤਿਕ ਹੈ, ਇਸ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ। ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਦੌਰੇ ਦੌਰਾਨ ਸੂਬੇ ਲਈ ਰਾਹਤ ਪੈਕੇਜ ਦਾ ਐਲਾਨ ਕਰਨਗੇ, ਪਰ ਉਹਨਾਂ ਦਾ ਇਹ ਦੌਰਾ ਸਿਆਸਤ ਦੀ ਭੇਂਟ ਚੜ੍ਹ ਗਿਆ। ਬਰਿੰਦਰ ਗੋਇਲ ਨੇ ਦਾਅਵਾ ਕੀਤਾ ਕਿ ਪੰਜਾਬ 'ਚ ਹੜ੍ਹ ਮਾਈਨਿੰਗ ਕਾਰਨ ਨਹੀਂ, ਸਗੋਂ ਜ਼ਿਆਦਾ ਬਾਰਿਸ਼ ਅਤੇ ਹਿਮਾਚਲ ਤੋਂ ਪਾਣੀ ਛੱਡਣ ਕਾਰਨ ਆਏ ਨੇ।
ਹੜ੍ਹ ਆਏ ਨੇ, ਉਹ ਕੋਈ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਮਾਈਨਿੰਗ ਕਰਕੇ ਆ ਗਏ ਜਾਂ ਕਿਸੇ ਦੀ ਗਲਤੀ ਕਰਕੇ ਆ ਗਏ। ਇਹ ਸਾਰੇ ਜਾਣਦੇ ਆ, ਜੋ ਹੜ੍ਹ ਆਏ ਨੇ, ਪਾਣੀ ਇਸ ਤਰੀਕੇ ਦੇ ਨਾਲ ਆਇਆ, ਬਰਸਾਤ ਇਸ ਤਰੀਕੇ ਦੇ ਨਾਲ ਆਈ ਜਿਹੜੀ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਦੀ ਹੋਈ। ਕੱਲੇ 25 ਅਗਸਤ ਨੂੰ, 25 ਅਗਸਤ ਨੂੰ ਚੰਬਾ ਦੇ ਵਿੱਚ 1205% ਬਰਸਾਤ ਹੋਈ, ਕਾਂਗੜਾ ਦੇ ਵਿੱਚ 275% ਬਰਸਾਤ ਹੋਈ, ਪਠਾਨਕੋਟ ਦੇ ਵਿੱਚ 820% ਬਰਸਾਤ ਹੋਈ, ਕਠੂਆ ਦੇ ਵਿੱਚ 156% ਬਰਸਾਤ ਹੋਈ। ਸੋ ਸਾਰੇ ਹਿਮਾਚਲ ਦੇ, ਜੰਮੂ ਕਸ਼ਮੀਰ ਦੇ, ਪਾਕਿਸਤਾਨ ਦੇ ਤੇ ਜਿੰਨੀਆਂ ਵੀ ਖੱਡਾਂ ਸੀ, ਜਿੰਨੇ ਨਾਲੇ ਸੀ, ਉਹ ਸਾਰੇ ਪਾਣੀ ਦੇ ਭਰ ਕੇ ਚੱਲੇ। ਤੇ ਅੱਜ ਤੱਕ ਦੇ 1988 ਦੀ ਜਦੋਂ ਗੱਲ ਕਰਦੇ ਹਾਂ ਤਾਂ 11,20,000 ਕਿਊਸਿਕ ਪਾਣੀ ਉਦੋਂ ਆਇਆ ਸੀ, ਜਿਹੜਾ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ, ਕਿ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ, 11,20,000 ਕਿਊਸਿਕ। ਬਟ ਹੁਣ 14,11,000 ਕਿਊਸਿਕ ਆਇਆ, ਜਿਹੜਾ 88 ਦੇ ਨਾਲੋਂ ਵੀ 20% ਵੱਧ ਸੀ। ਸੋ ਇੰਨਾ ਪਾਣੀ ਆਇਆ, ਇਸ ਕਰਕੇ ਹੜ੍ਹ ਆਏ। ਤੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਰਿਵਰ ਆਪਣੇ ਰਾਵੀ, ਬਿਆਸ, ਸਤਲੁਜ, ਘੱਗਰ, ਚਾਰ ਦਰਿਆਵਾਂ ਦੇ ਵਿੱਚ ਇਲੀਗਲ ਮਾਈਨਿੰਗ ਦੀ ਉਹ ਗੱਲ ਕਰਕੇ ਗਏ। ਸੋ ਮੈਂ ਇਹਦੇ 'ਚ ਦੱਸਣੀ ਚਾਹੁੰਦਾ ਕਿ ਜਿਹੜਾ ਰਿਵਰ ਰਾਵੀ ਹੈ, ਉੱਥੇ ਕਿਸੇ ਵੀ ਕਿਸਮ ਦੀ ਮਾਈਨਿੰਗ ਹੈ ਜਿਹੜੀ ਉਹ ਅਲਾਉਡ ਨਹੀਂ ਹੈ।
ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਨੇ ਫਾਜ਼ਿਲਕਾ 'ਚ ਹੜ੍ਹ ਨਾਲ ਹੋਏ ਤਬਾਹੀ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਫਾਜ਼ਿਲਕਾ ਦੇ 30 ਪਿੰਡ ਹੜ੍ਹ ਦੀ ਮਾਰ ਹੇਠ ਨੇ। ਇਸ ਨਾਲ 24,930 ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ 'ਚੋਂ 4202 ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਉਹਨਾਂ ਦੱਸਿਆ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ 38 ਮੈਡੀਕਲ ਟੀਮਾਂ ਤਾਇਨਾਤ ਨੇ, ਜਦਕਿ ਪਸ਼ੂਆਂ ਦੀ ਦੇਖਭਾਲ ਲਈ 28 ਪਸ਼ੂ ਚਿਕਿਤਸਕ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਰਾਹਤ ਸਮੱਗਰੀ ਪਹੁੰਚਾਉਣ ਅਤੇ ਪ੍ਰਸ਼ਾਸਨਿਕ ਕੰਮਾਂ ਦੀ ਨਿਗਰਾਨੀ ਲਈ ਕੁੱਲ 106 ਅਧਿਕਾਰੀ ਵੱਖ-ਵੱਖ ਖੇਤਰਾਂ 'ਚ ਤਾਇਨਾਤ ਕੀਤੇ ਗਏ ਨੇ। ਤਰਨਪ੍ਰੀਤ ਸੌਂਦ ਨੇ ਕਿਹਾ ਕਿ ਸਰਕਾਰ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮਦਦ ਪਹੁੰਚਾ ਰਹੀ ਹੈ।
ਹੜ੍ਹ ਦੇ ਨਾਲ ਪ੍ਰਭਾਵਿਤ ਡਿਸਟ੍ਰਿਕਟ ਫਾਜ਼ਿਲਕਾ ਦੇ ਜਿਹੜੇ ਪਿੰਡ ਆਏ ਨੇ, ਉਹ 30 ਪਿੰਡ ਸਾਡੇ ਜਿਹੜੇ ਕਿ ਇਹਦੇ ਵਿੱਚ ਜਾਣੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ ਮੋਟਾ-ਮੋਟੇ ਜੇਕਰ ਗੱਲ ਕਰੀਏ, ਇਹਦੇ ਵਿੱਚ ਸਾਡੇ ਕੋਲ ਜਾਣੀ ਕਿ ਜੇ ਢਾਣੀਆਂ ਵਾਈਜ਼ ਦੇਖੀ ਜਾਈਏ ਤਾਂ 40 ਢਾਣੀਆਂ ਨੇ, ਮਤਲਬ ਉਹਦੇ ਵਿੱਚ ਜਿਹੜੀਆਂ ਸਮਾਲ ਢਾਣੀਆਂ, ਜਿਹਦੇ ਚੋਂ 21 ਫਾਜ਼ਿਲਕਾ ਦੀਆਂ ਨੇ ਤੇ 19 ਜਲਾਲਾਬਾਦ ਦੀਆਂ ਨੇ, ਇਹਦੇ 'ਚ ਜਿਹੜੀ ਇਫੈਕਟ ਹੋਈਆਂ ਨੇ। ਔਰ ਟੋਟਲ ਜਿਹੜੀ ਪੋਪੂਲੇਸ਼ਨ ਇਫੈਕਟ ਹੋਈ ਹੈ, ਉਹ 24,930 ਪੋਪੂਲੇਸ਼ਨ ਇਫੈਕਟ ਹੋਈ ਹੈ, ਜਿਹਦੇ ਵਿੱਚ 22,652 ਫਾਜ਼ਿਲਕਾ ਦੀ ਹੋਈ ਹੈ ਤੇ 2278 ਜਲਾਲਾਬਾਦ ਦੀ ਹੋਈ ਹੈ ਜੀ। ਤਾਂ ਹੁਣ ਤੱਕ ਅਸੀਂ ਤਕਰੀਬਨ ਤਕਰੀਬਨ 8600 ਦੇ ਕਰੀਬ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਇਹ ਘਰਾਂ 'ਚ ਦੋ ਵਾਰ, ਪਹਿਲੇ ਫੇਜ਼ 'ਚ ਵੀ ਵੰਡੀਆਂ, ਫਿਰ ਦੂਏ ਫੇਜ਼ 'ਚ ਵੀ ਵੰਡੀਆਂ। ਮੋਸਟ ਪ੍ਰੋਬੇਬਲੀ ਅੱਜ ਤੋਂ ਸਾਡਾ ਤੀਸਰਾ ਫੇਜ਼ ਆ ਜਿਹੜਾ ਰਾਸ਼ਨ ਦਾ ਡਿਸਟ੍ਰੀਬਿਊਸ਼ਨ ਦਾ, ਉਹ ਸ਼ੁਰੂ ਹੋ ਜਾਊਗਾ, ਜਿਹਦੇ 'ਚ ਫਾਜ਼ਿਲਕਾ ਦੇ ਵਿੱਚ 7195 ਕਿੱਟਾਂ ਤੇ ਜਲਾਲਾਬਾਦ ਦੇ ਵਿੱਚ 1404 ਕਿੱਟਾਂ ਦੋ ਰਾਉਂਡਸ ਦੇ ਵਿੱਚ ਕੰਪਲੀਟ ਕਰਤੀਆਂ। Total rescue and relief material ਨੂੰ ਰੈਸਕਿਊ ਕਰਨ ਨੂੰ, ਬੰਦਿਆਂ ਨੂੰ ਕੱਢ ਕੇ ਲੈ ਕੇ ਆਉਣ ਨੂੰ ਜਾਂ ਛੱਡ ਕੇ ਆਉਣ ਨੂੰ ਦੁਬਾਰਾ। ਜੇਕਰ ਰਿਲੀਫ ਮਟੀਰੀਅਲ ਦੀ ਗੱਲ ਕਰੀਏ, ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਇਡ ਨੇ, ਉਹਦੇ 'ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਇਡ ਨੇ, ਜਿਹਦੇ ਚੋਂ 18 ਮੋਬਾਈਲ ਟੀਮਾਂ ਨੇ, ਬਾਕੀ ਦੀਆਂ ਜਾਣੀ ਕਿ ਬੈਠ ਕੇ ਜਿਹੜੀਆਂ ਟਰੀਟ ਕਰ ਰਹੀਆਂ ਨੇ ਉਹ ਨੇ। 20 ਰਿਲੀਫ ਸੈਂਟਰਸ ਦੇ ਵਿੱਚ ਜਾਣੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ। ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ, 28 ਟੀਮਾਂ ਜਾਣੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ ਤੇ ਜਿਹੜਾ ਸਟਾਫ ਇਸ ਸਮੇਂ ਡਿਸਟ੍ਰੀਬਿਊਸ਼ਨ ਦੇ ਲਈ ਲੱਗਿਆ ਹੋਇਆ, ਜਿਹੜਾ ਇਹ ਢਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰੀਬਿਊਟ ਕਰਕੇ ਆ ਰਿਹਾ, ਇਹਦੇ 'ਚ ਸਾਡੇ 106 ਬੰਦੇ ਨੇ ਜਿਹੜੇ ਉਹ ਪ੍ਰਸ਼ਾਸਨ ਦੀ ਤੌਰ ਤੇ ਜਾਣੀ ਕਿ ਸਾਰੇ ਦੇ ਸਾਰੇ ਜਾਣੀ ਕਿ ਦਿਨ ਰਾਤ ਲੱਗੇ ਹੋਏ ਨੇ।
ਪੰਜਾਬ ਦੇ ਮੁੱਖ ਮੰਤਰੀ Bhagwant Mann ਸਿਹਤ ਖਰਾਬ ਹੋਣ ਕਾਰਨ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਨੇ। ਅੱਜ ਮਾਨ ਨੂੰ ਮਿਲਣ ਲਈ ਉਹਨਾਂ ਦੀ ਮਾਤਾ ਹਰਪਾਲ ਕੌਰ, ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਪਹੁੰਚੇ। ਮਨੀਸ਼ ਸਿਸੋਦੀਆ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ Bhagwant Mann ਅੱਜ ਕੁਝ ਬਿਹਤਰ ਸਥਿਤੀ 'ਚ ਨੇ। ਡਾਕਟਰ ਉਹਨਾਂ ਨੂੰ 2 ਦਿਨ ਹੋਰ ਹਸਪਤਾਲ 'ਚ ਰੱਖਣਗੇ। Bhagwant Mann ਪੰਜਾਬ 'ਚ ਹੜ੍ਹਾਂ ਦੇ ਹਾਲਾਤ ਕਾਰਨ ਫਿਕਰਮੰਦ ਨੇ। ਮੁੱਖ ਮੰਤਰੀ ਜਲਦੀ ਹੀ ਹਸਪਤਾਲ 'ਚ ਹੀ ਅਧਿਕਾਰੀਆਂ ਨਾਲ ਗੱਲਬਾਤ ਕਰਨਗੇ ਤੇ ਉਹਨਾਂ ਤੋਂ ਹੜ੍ਹਾਂ ਦੀ ਸਥਿਤੀ ਬਾਰੇ ਜਾਣਕਾਰੀ ਲੈਣਗੇ।
पंजाब के हरमन प्यारे मुख्यमंत्री Bhagwant Mann जी की तबीयत पिछले 2-3 दिन से ख़राब चल रही थी। उनका इलेक्ट्रोलाइट इम्बैलेंस हुआ था और 2 दिन तो घर पे ही इलाज चल रहा था, हम सब लोग देख रहे थे उनको। लेकिन कल शाम को अचानक पल्स रेट काफ़ी नीचे आ गया, 44 तक आ गया था। तो उसके बाद उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी 1-2 दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है, उसी पे बात कर रहे थे और अभी कह भी रहे थे कि एक दो दिन में यहाँ हॉस्पिटल में रहते हुए ही मैं ऑफिसर्स के साथ बात करके अब जैसे जैसे पानी उतरेगा तो बाढ़ राहत के बाद जो ज़रूरत पड़ेगी गांव में, उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है एक दो दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे। लेकिन अभी भी फ्लड रिलीफ को लेके और फ्लड के बाद जो स्थितियाँ गांव में बन रही हैं, उनको लेके उनकी चिंता बनी हुई है, उस पर काम कर रहे हैं। उनका स्वास्थ्य ठीक है, एक दो दिन रहेंगे।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਅੱਜ ਪੰਜਾਬ ਪਹੁੰਚੇ। ਇੱਥੇ ਉਹਨਾਂ ਨੇ ਸੂਬਾ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨਿਰੀਖਣ ਕੀਤਾ। ਇਸ ਦੌਰਾਨ ਜ਼ੀਰਾ ਦੇ ਪਿੰਡ ਦੀਨੇਕੇ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ Raja Warring ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਨੂੰ ਰਾਹਤ ਪੈਕੇਜ ਦੇਣ ਲਈ ਦਬਾਅ ਪਾਵਾਂਗੇ। ਉਹਨਾਂ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਹੜ੍ਹਾਂ ਤੋਂ ਬਚਾਅ ਦੇ ਪ੍ਰਬੰਧ ਕਰਨ 'ਚ ਨਾ ਕਾਮਯਾਬ ਦੱਸਿਆ। ਵੜਿੰਗ ਨੇ ਕਿਹਾ ਕਿ ਜੇਕਰ ਸਰਕਾਰ ਸਮਾਂ ਰਹਿੰਦਿਆਂ ਡੈਮਾਂ ਦੀ ਸਫਾਈ ਕਰਵਾਉਂਦੀ ਤਾਂ ਪੰਜਾਬ ਦਾ ਨੁਕਸਾਨ ਘੱਟ ਹੋ ਸਕਦਾ ਸੀ। ਦੱਸ ਦਈਏ ਕਿ ਭੁਪੇਸ਼ ਬਘੇਲ ਦੀ ਇਸ ਫੇਰੀ ਦੌਰਾਨ ਕਾਂਗਰਸ ਵੱਲੋਂ ਪਿੰਡ ਵਾਸੀਆਂ ਨੂੰ ਨਗਦ ਰਾਹਤ ਸਹਾਇਤਾ ਵੀ ਵੰਡੀ ਗਈ ਹੈ।
ਸੋ ਸਾਡਾ ਕੰਮ ਹੈ, ਜਿਵੇਂ ਐਮਐਸਪੀ ਵਾਸਤੇ, ਕਿਸਾਨਾਂ ਦੇ ਵਾਸਤੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਹੈ।
ਇੱਕ 6800 ਵਾਲੀ ਗੱਲ ਕਰੋ ਨਾ, ਤੂੰ ਕਰ ਕਿ 6800 ਦਿੰਦੇ ਨੇ।
ਅੱਜ ਭੁਪੇਸ਼ ਬਘੇਲ ਜੀ ਆਏ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਚੁਣਾਵ ਵੀ ਹੈ, ਰਾਹੁਲ ਗਾਂਧੀ ਵੀ ਦੌਰਾ ਲਾਉਣ, ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਉਹ ਵੀ ਬੁਲੰਦ ਕਰ ਸਕੀਏ। ਤੇ ਪ੍ਰਦੇਸ਼ ਦੀ ਜਿਹੜੀ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ, ਮੈਂ ਉਹਦੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ। ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ, ਹੋ ਸਕਦਾ 25% ਨੁਕਸਾਨ ਹੁੰਦਾ। ਇਹਨੂੰ ਅਸੀਂ ਕੁਦਰਤੀ ਆਫਤ ਹੈਗੀ ਹੈ, ਪਰ ਨਾਲ ਇਹ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਇਹ ਸਾਰਾ ਕੁਝ ਹੋਇਆ ਹੈ। ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ। ਤੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ, ਅਸੀਂ ਟਰੈਕਟਰਾਂ ਦੀ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤਿਲ ਫੁੱਲ ਭੇਟਾ ਆਪਦੇ ਨੂੰ ਸਹਾਇਤਾ ਤੇ ਅੱਜ ਵੀ ਨਹੀਂ ਨਹੀਂ ਅੱਜ ਵੀ ਕਰਾਂਗੇ, ਪਰ ਉਸ ਤੋਂ ਬਾਵਜੂਦ ਵੀ ਅਸੀਂ ਜਿਹੜਾ ਇਹ ਲਹਿ ਜਾਏਗਾ ਪਾਣੀ, ਸਾਰੀ ਜ਼ਿੰਮੇਵਾਰੀ ਜ਼ੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ।
ਹਾਂਜੀ ਹਾਂਜੀ ਸਾਡੀ ਮਦਦ ਕਰੋ ਜੀ ਜਿੰਨੀ। ਅੱਜ ਵੀ ਸਹਾਇਤਾ ਕਰੋ ਜ਼ਰੂਰ ਜੀ।
ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ।
ਬੋਲੇ ਸੋ ਨਿਹਾਲ।
बर्बाद हो जाएगा, वैसे तो पूरे बर्बाद हो गए था, लेकिन इसको जो बचे हुए हैं उसको बचाने के लिए पूरा जद्दोजहद यहाँ के किसान और यहाँ के सब लोग गांव वाले मिलकर कर रहे हैं। और इसका सहयोग करने के लिए प्रदेश कांग्रेस कमेटी के अध्यक्ष और सब लोग मिल के अभी कुछ सहायता दिए हैं, आगे भी सहायता करने का आश्वासन दिया है। राहुल जी ने हम सबको भेजा है ताकि जहाँ इस संकट में हम सब लोगों के साथ खड़े हो सकें, उसको दुख बांट सकें।
ਪੰਜਾਬ ਦੇ 23 ਜ਼ਿਲ੍ਹਿਆਂ 'ਚ ਹੜ੍ਹਾਂ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਸੂਬੇ ਦੇ 1948 ਪਿੰਡ ਹੜ੍ਹਾਂ ਦੀ ਲਪੇਟ 'ਚ ਨੇ। ਤਰਨਤਾਰਨ ਦੇ 70 ਪਿੰਡ ਪਾਣੀ 'ਚ ਘਿਰੇ ਹੋਏ ਨੇ। ਪੰਜਾਬ 'ਚ ਕੁੱਲ 3,84,322 ਤੋਂ ਵੱਧ ਲੋਕ ਹੁਣ ਤੱਕ ਹੜ੍ਹ ਤੋਂ ਪ੍ਰਭਾਵਿਤ ਹੋ ਚੁੱਕੇ ਨੇ। 12 ਜ਼ਿਲ੍ਹਿਆਂ 'ਚ 43 ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ 21,929 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜਿਆ ਗਿਆ ਹੈ। ਪੰਜਾਬ 'ਚ ਹੜ੍ਹਾਂ ਨਾਲ ਹੁਣ ਤੱਕ 1,72,323 ਹੈਕਟੇਅਰ ਫਸਲ ਪ੍ਰਭਾਵਿਤ ਹੋਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਨਿਭਾ ਰਹੇ ਨੇ। ਉਹਨਾਂ ਕਿਹਾ ਕਿ ਹੜ੍ਹਾਂ ਦਾ ਕਹਿਰ ਅਤੇ ਡੁੱਬੇ ਖੇਤ ਸਾਡੇ ਹੌਸਲੇ ਨਹੀਂ ਤੋੜ ਸਕਦੇ। ਅਸੀਂ ਲਗਾਤਾਰ ਲੋਕਾਂ ਤੱਕ ਜ਼ਰੂਰੀ ਸਮਾਨ ਪਹੁੰਚਾ ਰਹੇ ਹਾਂ।
ਰਾਹਤ ਕੈਂਪ ਸ਼ੁਰੂ ਕੀਤਾ ਆ, ਉਹ ਉੱਥੇ ਅਸੀਂ ਦਵਾਈਆਂ ਦਾ, ਘਰ ਵਾਸਤੇ ਰਸੋਈ ਦੇ ਰਾਸ਼ਨ ਦਾ, ਸਾਰੇ ਦਾ, ਦਾਲਾਂ, ਆਟੇ, ਸਾਰਾ ਕੁਝ ਜੋ ਰਸੋਈ 'ਚ ਆਪਾਂ ਨੂੰ ਵਰਤੋਂ ਲਈ ਚਾਹੀਦਾ ਵਾ, ਤੇਲ, ਉਹ ਸਾਰਾ ਕੁਝ ਉਹਦਾ ਇੰਤਜ਼ਾਮ ਕੀਤਾ। ਨਾਲ ਜਿਹੜੇ ਟਰੈਕਟਰ ਕੋਈ ਆਸਿਓਂ ਪਾਸਿਓਂ ਆਉਂਦੇ ਆ, ਉਹਨਾਂ ਵਾਸਤੇ ਜਿਵੇਂ ਅਸੀਂ ਇੱਥੇ ਸਭਰਾ ਇੰਤਜ਼ਾਮ ਕੀਤਾ, ਇੱਥੇ ਅਵਤਾਰ ਸਿੰਘ ਦੀ ਡਿਊਟੀ ਲਾਈ ਸਰਪੰਚ ਦੀ, ਸਭਰਾ ਪਰੇ ਝੁੱਗੀਆਂ, ਨੂਰ ਮੁਹੰਮਦ ਝੁੱਗੀਆਂ, ਨੱਥਾ ਸਿੰਘ ਮੁੱਠਿਆਂ ਵਾਲੇ, ਉੱਥੇ ਲਾਈ ਆ ਆਪਣੇ ਰਣਜੀਤ ਸਰਪੰਚ ਦੀ, ਉਰਾ ਰਸੂਲਪੁਰ ਆਪਣਾ ਹੈਗਾ ਬਖਸ਼ੀਸ਼ ਸਿੰਘ ਸਰਪੰਚ ਉਹਨਾਂ ਦੀ, ਤੇ ਇੱਥੇ ਰਾਜ ਆ ਭੌਵਾਲ ਤੋਂ ਸਾਡਾ ਮੁੰਡਾ ਸਰਪੰਚ, ਉਹਦੀ ਡਿਊਟੀ ਲਾਈ ਆ। ਤੇ ਉੱਥੇ ਨਾਲ ਅਸੀਂ ਪਸ਼ੂਆਂ ਵਾਸਤੇ ਚਾਰਾ ਵੀ, ਜਿਵੇਂ ਸਾਈਲੇਜ ਆ, ਚੋਕਰ ਆ, ਫੀਡ ਆ, ਹੋਰ ਵੀ ਜੋ ਘਰ ਵਰਤੋਂ ਦੀਆਂ ਰੋਜ਼ ਦੀਆਂ ਚੀਜ਼ਾਂ ਨੇ, ਉਹ ਉੱਥੇ ਤਾਂ ਕੈਂਪ ਲਾਇਆ ਵੀ ਬੰਨ੍ਹ ਦੇ ਉੱਤੇ ਸੇਵਾ ਚੱਲਦੀ ਪਈ ਆ, ਮਿੱਟੀ ਪੈਂਦੀ ਪਈ ਆ, ਤੇ ਸਾਨੂੰ ਇਹ ਹੁੰਦਾ ਵੀ ਜੇ ਅਸੀਂ ਵਿੱਚ ਲੰਘਾਂਗੇ ਤੇ ਅੜਿੱਕਾ ਬਣੂਗਾ। ਸਾਡੇ ਕਈ ਭਰਾ ਦੂਰੋਂ ਆਉਂਦੇ ਆ, 100-100 ਕਿਲੋਮੀਟਰ ਤੋਂ ਮਿੱਟੀ ਲੈ ਕੇ, ਫਿਰ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਅਸੀਂ ਏਡੀ ਦੂਰੋਂ ਆਏ, ਅਸੀਂ ਵਾਪਸ ਮੁੜਨਾ, ਤੇ ਉਹਨਾਂ ਦਾ ਕੰਮ ਰੁਕਦਾ। ਇਸ ਕਰਕੇ ਅਸੀਂ ਰਾਹਤ ਕੈਂਪ ਚਲਾਇਆ। ਜੇ ਕਿਸੇ ਵੀ ਭਰਾ ਨੂੰ ਹਰੀਕੇ, ਘੜੁੰਮ, ਗੱਟੀ, ਬਸਤੀ ਲਾਲ ਸਿੰਘ, ਸਭਰਾ, ਪਰੇ ਝੁੱਗੀਆਂ, ਨੂਰ ਮੁਹੰਮਦ ਝੁੱਗੀਆਂ, ਨੱਥਾ ਸਿੰਘ ਝੁੱਗੀਆਂ, ਪੀਰ ਬਖਸ਼, ਜੱਲੋਕੇ, ਗਦਾਈ ਕੇ, ਮੁੱਠਿਆਂ ਵਾਲਾ, ਵੀ ਉਹ ਜਿੰਨੇ ਪਿੰਡ ਆ 20-25, ਕਿਸੇ ਵੀ ਭੈਣ ਭਰਾ ਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਉਹ ਆਪਦੇ ਪਿੰਡੋਂ ਸਾਡੇ ਜਿਹੜੇ ਆਗੂ ਨੇ ਉੱਥੇ, ਸਾਡੇ ਸਰਪੰਚ ਜਾਂ ਕੋਈ ਹੋਰ ਸਾਡੇ ਆਗੂ, ਉਹਨਾਂ ਨੂੰ ਨਾਲ ਲੈ ਕੇ ਆ ਕੇ ਜਿਹੜਾ ਵੀ ਸਮਾਨ ਚਾਹੀਦਾ ਉਹ ਲੈ ਲੈਣ। ਪਹਿਲਾਂ ਤੇ ਅਸੀਂ ਘਰ ਘਰ ਜਿਹੜਾ ਰਾਸ਼ਨ ਸੀ ਸਾਰਾ ਪਹੁੰਚਾਉਂਦੇ ਰਹੇ ਹਾਂ, ਫੀਡ, ਸਾਈਲੇਜ, ਚੋਕਰ, ਨਾਲ ਘਰ ਵਰਤੋਂ ਦਾ ਰਸੋਈ ਦਾ ਸਮਾਨ ਵੀ, ਕਰਿਆਨੇ ਦਾ ਜੋ ਸਾਡੇ ਕੋਲ ਸਰਿਆ ਪੁੱਜਿਆ। ਬਾਕੀ ਸਾਡੀਆਂ ਜਿਹੜੀਆਂ ਟੀਮਾਂ ਆ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਵਿੱਚੋਂ ਸਾਡੇ ਮੰਤਰੀਆਂ ਨੇ, ਐਮਐਲਏ ਸਾਹਿਬਾਨਾਂ ਨੇ, ਚੇਅਰਮੈਨਾਂ ਨੇ, ਸਾਡੇ ਸਰਪੰਚਾਂ ਨੇ, ਸਾਰਿਆਂ ਨੇ ਰਲ ਮਿਲ ਕੇ ਆ ਕੇ ਜਿਹੜੇ ਜਿਹੜੇ ਹੜ੍ਹ ਪੀੜਤ ਇਲਾਕੇ ਉੱਥੇ ਮਦਦ ਕੀਤੀ। ਹੁਣ ਪਿਛਲੇ 2-3 ਦਿਨਾਂ ਤੋਂ ਜਿਹੜਾ ਬੰਨ੍ਹ ਪਾਣੀ ਜ਼ਿਆਦਾ ਹੋਣ ਕਰਕੇ ਬੰਨ੍ਹ ਰਿਸਦਾ ਪਿਆ, ਦੂਜੇ ਬੰਨੇ ਸੰਗਤ ਸੇਵਾ ਕਰਦੀ ਪਈ ਆ, ਮਿੱਟੀ ਪਾਉਂਦੀ ਪਈ ਆ। ਮੈਂ ਪਹਿਲਾਂ ਤੇ ਸਾਰੀ ਸੰਗਤ ਜਿਹੜੀ ਆਸੇ-ਪਾਸੇ ਇਲਾਕਿਆਂ ਚੋਂ ਆਈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੱਥ ਜੋੜ ਕੇ, ਕਿਉਂਕਿ ਇਹ ਜਿਹੜਾ ਵੱਡਾ ਯੁੱਧ ਸੀ, ਵੱਡਾ ਘੋਲ ਸੀ, ਇਹ ਇਕੱਲੇ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਤੇ ਇਕੱਲੀ ਸਾਡੇ ਪੱਟੀ ਹਲਕੇ ਵਾਲਿਆਂ ਦੇ ਵੱਸ ਦੀ ਗੱਲ ਨਹੀਂ। ਇਹ ਤੇ ਪੂਰੇ ਪੰਜਾਬ ਚੋਂ ਸੰਗਤਾਂ ਆਈਆਂ, ਸਾਰਿਆਂ ਨੇ ਸੇਵਾ ਕੀਤੀ ਆ ਤੇ ਬੰਨ੍ਹ ਟੁੱਟਣੋਂ ਬਚਾ ਲਿਆ। ਤੇ ਜੇ ਬੰਨ੍ਹ ਟੁੱਟਣੋਂ ਬਚ ਗਿਆ, ਸਮਝ ਲਓ ਇੱਧਰ ਦੂਜੇ ਬੰਨੇ ਸਾਡੇ 15 ਤੋਂ 20 ਪਿੰਡ ਬਚ ਗਏ ਤੇ ਲਗਭਗ 15,000 ਏਕੜ ਜਿਹੜੀ ਝੋਨੇ ਦੀ ਫਸਲ ਹੈ ਉਹ ਬਰਬਾਦ ਹੋਣੋਂ ਬਚ ਗਈ।
ਪੰਜਾਬ ਦੇ ਰੋਪੜ 'ਚ ਵੀ ਬਚਾਅ ਕਾਰਜ ਤੇਜ਼ੀ ਨਾਲ ਜਾਰੀ ਨੇ। ਹਾਲਾਂਕਿ ਸਵੇਰੇ ਹੋਈ ਤੇਜ਼ ਬਾਰਿਸ਼ ਨੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਸੀ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਬਾਰਿਸ਼ ਕਾਰਨ ਖੱਡਾਂ ਦਾ ਪਾਣੀ ਤੇਜ਼ੀ ਨਾਲ ਪੰਜਾਬ 'ਚ ਆ ਰਿਹਾ ਹੈ। ਅਸੀਂ ਲਗਾਤਾਰ ਨਹਿਰਾਂ ਦੀ ਸਫਾਈ ਕਰ ਰਹੇ ਹਾਂ, ਇਸ ਲਈ ਘਬਰਾਉਣ ਦੀ ਲੋੜ ਨਹੀਂ ਹੈ। ਬੈਂਸ ਨੇ ਕਿਹਾ ਕਿ ਭਾਖੜਾ ਡੈਮ 'ਚ ਵੀ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਘੱਟ ਹੋਇਆ ਹੈ। ਇਹ ਪੰਜਾਬ ਲਈ ਚੰਗੀ ਖਬਰ ਹੈ। ਹੁਣ ਭਾਖੜਾ ਤੋਂ ਪਾਣੀ ਬੇਹੱਦ ਸਾਵਧਾਨੀ ਨਾਲ ਛੱਡਿਆ ਜਾ ਰਿਹਾ ਹੈ। ਭਾਖੜਾ ਡੈਮ 'ਚ ਪਾਣੀ ਦਾ ਪੱਧਰ ਹੁਣ ਖਤਰੇ ਦੇ ਨਿਸ਼ਾਨ ਤੋਂ 1.5 ਫੁੱਟ ਥੱਲੇ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ 4, 4:30 ਤੋਂ ਜਿਹੜੀ ਭਾਰੀ ਬਰਸਾਤ ਅਨੰਦਪੁਰ ਸਾਹਿਬ ਨੰਗਲ ਦੇ ਇਲਾਕੇ 'ਚ ਹੋਈ ਹੈ ਤੇ ਉੱਪਰ ਪਹਾੜਾਂ ਤੇ ਵੀ ਉਹਦੇ ਨਾਲ ਖੱਡਾਂ ਦੇ ਜਿਹੜਾ ਹੈ ਉਹਦੇ 'ਚੋਂ ਕਾਫੀ ਪਾਣੀ ਆਇਆ। ਚਰਨ ਗੰਗਾ ਖੱਡ ਖਾਸ ਕਰਕੇ ਲਮਲੈੜੀ ਦੇ ਪਿੰਡ ਦੇ ਵਿੱਚ, ਬਣੀ ਪਿੰਡ ਦੇ ਵਿੱਚ, ਝੱਜਰ, ਇੱਥੇ ਜਿਹੜਾ ਪਾਣੀ ਆ ਉਹ ਘੁਸ ਗਿਆ। ਇਹ ਸਾਈਫਨ ਸਾਫ਼ ਹੋਇਆ ਸੀ, ਪਰ ਉੱਤੋਂ ਜਿੰਨਾ ਜਿਹੜੇ ਲੌਗਸ ਆਏ ਆ, ਸ਼ਰਬਸ ਆਏ, ਉਹਦੇ ਕਰਕੇ ਬੰਦ ਹੋ ਗਿਆ। ਹੁਣ ਇੱਥੇ ਮੌਕੇ ਤੇ ਖੜ ਕੇ ਦੁਬਾਰਾ ਇਹਨੂੰ ਸਾਫ਼ ਕਰਵਾ ਕੇ ਤਾਂ ਕਿ ਪਿੰਡ ਦਾ ਜਿਹੜਾ ਪਾਣੀ ਹੈ ਦਾ ਲੈਵਲ ਉਹ ਘਟ ਸਕੇ। ਕੁਝ ਘਰਾਂ ਨੂੰ ਨੁਕਸਾਨ ਵੀ ਹੋਇਆ। ਇਹ ਜਿਹੜਾ 2-3 ਘੰਟੇ 'ਚ ਪਾਣੀ ਜਿਹੜਾ ਹੈ ਖੱਡਾਂ ਦਾ ਹੁਣ ਘਟਣਾ ਸ਼ੁਰੂ ਹੋ ਗਿਆ, ਪਾਸ ਹੋ ਜਾਊਗਾ। ਇਹਦੇ ਕਰਕੇ ਇੱਕਦਮ ਸਤਲੁਜ ਦਾ ਲੈਵਲ ਹੈ ਜਿਹੜਾ ਦੁਬਾਰਾ ਵਧਿਆ। ਲੋਧੀਪੁਰ ਬੁਰਜ ਵੀ ਜਿਹੜਾ ਹੈ ਉੱਥੇ ਵੀ ਜਿਹੜੇ ਜਿੱਥੇ ਡੰਗੇ ਸੀ ਉਹ ਹੋਰ ਬੈਠੇ ਨੇ, ਪਰ ਹਜੇ ਕੋਈ ਨੁਕਸਾਨ ਨਹੀਂ ਹੈ। ਪਰ ਰਾਹਤ ਦੀ ਖਬਰ ਇਹ ਹੈ ਕਿ ਬਰਸਾਤ ਹੁਣ ਰੁਕ ਗਈ ਹੈ ਤੇ ਜਿਹੜਾ ਖੱਡਾਂ ਦਾ ਲੈਵਲ ਹੈ ਉਹ ਘਟਣਾ ਬੰਦ ਹੋ ਗਿਆ ਤੇ ਡੈਮ ਦਾ ਲੈਵਲ ਵੀ ਰਾਤ ਨੂੰ ਹੋਰ ਘਟਿਆ, ਲਗਭਗ 1678.13 ਫੁੱਟ ਤੇ ਆ ਗਿਆ ਹੈ, ਜੋ ਕਿ ਲਗਭਗ ਜਿਹੜਾ ਹੈ ਕੱਲ ਦੇ ਰੋਜ਼ ਵੀ ਕੁਝ ਚਾਹੇ ਪੁਆਇੰਟਾਂ 'ਚ ਹੀ ਘਟਿਆ, ਪਰ ਉਹ ਲਗਾਤਾਰ ਘਟ ਰਿਹਾ ਹੈ ਤੇ ਜਿੰਨਾ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਸੀ ਉਨਾ ਹੀ ਛੱਡਿਆ ਜਾਊਗਾ। ਤੇ ਉਸ ਦੇ ਨਾਲ ਜਿਹੜਾ ਹੈ ਹੁਣ ਇਹ ਇੱਕ ਰਾਹਤ ਦੀ ਖਬਰ ਹੈ। ਤੇ ਬਾਕੀ ਜਿਹੜਾ ਹੈ ਇਸ ਤੋਂ ਬਾਅਦ ਲక్ష్ਮੀ ਨਾਰਾਇਣ ਮੰਦਿਰ ਤੇ ਬਾਕੀ ਸਭ ਜਗ੍ਹਾ ਜਿਹੜੀ ਸੇਵਾ ਉਹ ਚੱਲਦੀ ਰਹੂਗੀ। ਚਿੰਤਾ ਵਾਲੀ ਗੱਲ ਬਸ ਇੰਨੀ ਹੈ ਕਿ ਬਰਸਾਤ ਜਿਵੇਂ ਆ ਇੱਕ ਮੇਜਰ ਸਪੈਲ ਆਇਆ, ਇੰਨੀ ਤੇਜ਼ ਬਰਸਾਤ ਹੋਈ 3-4 ਘੰਟੇ, ਐਦਾਂ ਦੀ ਵਰਖਾ ਨਾ ਹੋਵੇ।
ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਰਹੇ ਨੇ। ਸੰਜੇ ਸਿੰਘ ਨੇ ਪੀੜਿਤ ਪਰਿਵਾਰਾਂ ਨੂੰ ਮਾਨ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਸੰਭਵ ਮਦਦ ਦਾ ਭਰੋਸਾ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਦੇਸ਼ ਵਿਦੇਸ਼ 'ਚ ਵਸਦੇ ਲੋਕਾਂ ਨੂੰ ਪੰਜਾਬੀਆਂ ਦੀ ਮਦਦ ਲਈ ਅੱਗੇ ਆਉਣ ਲਈ ਅਪੀਲ ਕੀਤੀ। ਸੰਜੇ ਸਿੰਘ ਨੇ ਕਿਹਾ ਕਿ ਇਸ ਔਖੀ ਘੜੀ 'ਚ ਪੰਜਾਬ ਨੂੰ ਤਰਪਾਲਾਂ, ਪਸ਼ੂਆਂ ਦਾ ਚਾਰਾ ਅਤੇ ਮੱਛਰਾਂ ਤੋਂ ਬਚਾਅ ਲਈ ਫੌਗ ਮਸ਼ੀਨਾਂ ਵਰਗੀਆਂ ਜ਼ਰੂਰੀ ਵਸਤਾਂ ਦੀ ਲੋੜ ਹੈ।
साथियों, इस वक्त मैं कपूरथला के क्षेत्र सुल्तानपुर लोधी में हूं और यहाँ के एक गांव में और आसपास के गांवों में काफ़ी बाढ़ का पानी आया हुआ था और हमारे जो इस क्षेत्र के हमारे नेता हैं सज्जन सिंह चीमा जी, उनके साथ मिलकर अभी हम लोगों ने गांव का दौरा भी किया, वहाँ कुछ राहत सामग्री आदि भी बांटी गई और लगातार चीमा साहब अपने लोगों के साथ, कार्यकर्ताओं के साथ मिलकर प्रयास कर रहे हैं। आम आदमी पार्टी के संयोजक अरविंद केजरीवाल जी की अपील पर एक एक कार्यकर्ता जमीन पर उतरा हुआ है। बाहर से भी हमारे कार्यकर्ता आके इस राहत कार्य में लगे हुए हैं। मेरी आप सबसे अपील है, लोगों की जो ज़रूरतें हैं इस वक्त, उसमें त्रिपाल की ज़रूरत है, उसमें चारे की ज़रूरत है। और आज जो हमारे प्रभारी हैं पंजाब के मनीष सिसोदिया जी, उनसे और कुछ और साथियों से बातचीत हो रही थी, तो उन्होंने कहा कि जब पानी ये धीरे धीरे ख़त्म हो रहा है तो अब गाँव में मच्छर की समस्या आएगी और भी तमाम चीज़ों की आएगी, तो फॉग मशीन उसकी भी आवश्यकता पड़ेगी। मेरे ख्याल से एक मशीन जो है वो लगभग 30,000 के आसपास की आती है। तो गाँव में अगर गांव के लोगों को हम लोग फॉगिंग मशीन जो है वो दे दें, तो फॉगिंग मशीन के ज़रिए वो लोगों को जो मच्छर आदि से जूझने में, उससे लड़ने में मदद मिल सकती है। तो एक ये जो ज़रूरत सामने आई है, इसमें भी आप लोग सामने आइए और मदद कीजिए। पंजाब तो वैसे भी वो धरती है, यहाँ के वो लोग हैं, वो दयालु लोग हैं जो पूरी दुनिया में मदद के लिए आगे आते हैं, लंगर लगाते हैं। मैं इसी के साथ आप सबसे अपील करता हूँ कि पंजाब की इस बाढ़ त्रासदी में जुटे।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਲੁਧਿਆਣਾ ਦੇ ਸਸਰਾਲੀ ਪਿੰਡ 'ਚ ਧੂਸੀ ਬੰਨ੍ਹ ਦੀ ਮਿੱਟੀ ਖਿਸਕਣ ਨਾਲ ਸਤਲੁਜ ਦਰਿਆ ਦਾ ਪਾਣੀ ਖੇਤਾਂ 'ਚ ਵੜਿਆ। ਡੀਸੀ ਹਿਮਾਂਸ਼ੂ ਜੈਨ ਨੇ ਕਿਹਾ, ਸਥਿਤੀ ਕੰਟਰੋਲ ਹੇਠ, ਲੋਕ ਅਫਵਾਹਾਂ ਤੇ ਨਾ ਕਰਨ ਵਿਸ਼ਵਾਸ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਸ਼ਿਵਰਾਜ ਚੌਹਾਨ ਦੇ ਬਿਆਨ ਤੇ ਦਿੱਤੀ ਤਿੱਖੀ ਪ੍ਰਤੀਕਿਰਿਆ। ਬਰਿੰਦਰ ਗੋਇਲ ਨੇ ਕਿਹਾ ਕਿ ਕੇਂਦਰੀ ਮੰਤਰੀ ਦਾ ਬਿਆਨ ਪੂਰੀ ਤਰ੍ਹਾਂ ਨਾਲ ਰਾਜਨੀਤਿਕ, ਇਹ ਭੋਰਾ ਵੀ ਸੱਚਾਈ ਨਹੀਂ। ਤਰੁਣਪ੍ਰੀਤ ਸੌਂਦ ਨੇ ਫਾਜ਼ਿਲਕਾ 'ਚ ਹੜ੍ਹ ਨਾਲ ਹੋਈ ਤਬਾਹੀ ਬਾਰੇ ਦਿੱਤੀ ਜਾਣਕਾਰੀ। ਸੌਂਦ ਨੇ ਕਿਹਾ ਕਿ ਹੜ੍ਹ ਨਾਲ 30 ਪਿੰਡਾਂ ਦੇ 24,930 ਲੋਕ ਹੋਏ ਪ੍ਰਭਾਵਿਤ, ਜਿਨ੍ਹਾਂ 'ਚੋਂ 4202 ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਮਨੀਸ਼ ਸਿਸੋਦੀਆ ਨੇ ਮੁੱਖ ਮੰਤਰੀ Bhagwant Mann ਦੀ ਸਿਹਤ ਬਾਰੇ ਦਿੱਤੀ ਮੀਡੀਆ ਨੂੰ ਜਾਣਕਾਰੀ। ਸਿਸੋਦੀਆ ਨੇ ਕਿਹਾ, ਮਾਨ ਦੀ ਹਾਲਤ 'ਚ ਹੋਇਆ ਕੁਝ ਸੁਧਾਰ, ਡਾਕਟਰ ਉਹਨਾਂ ਨੂੰ 2 ਦਿਨ ਹੋਰ ਹਸਪਤਾਲ 'ਚ ਰੱਖਣਗੇ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਕੀਤਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਇਸ ਦੌਰਾਨ Raja Warring ਨੇ ਹੜ੍ਹ ਨੂੰ ਲੈ ਕੇ ਕੇਂਦਰ ਅਤੇ ਮਾਨ ਸਰਕਾਰ ਤੇ ਕੱਸੇ ਤਿੱਖੇ ਨਿਸ਼ਾਨੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.